ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਤੇ ਪ੍ਰਿਯੰਕਾ ਚੋਪੜਾ ਨੇ ਲਗਾਈ ਮਹਿੰਦੀ, ਫਲਾਟ ਕੀਤਾ ਪਤੀ ਨਿਕ ਜੋਨਸ ਦਾ ਨਾਮ। ਗਲੋਬਲ ਸਟਾਰ ਭਾਵੇਂ ਵਿਦੇਸ਼ਾਂ ਵਿੱਚ ਵਸ ਗਈ ਹੈ, ਪਰ ਉਹ ਭਾਰਤੀ ਪਰੰਪਰਾਵਾਂ ਨਾਲ ਜੁੜੀ ਰਹਿੰਦੀ ਹੈ। ਉਹ ਨਾ ਤਾਂ ਸਿਰਫ ਦੀਵਾਲੀ ਅਤੇ ਹੋਲੀ ਮਨਾਉਂਦੇ ਹੈ, ਸਗੋਂ ਕਰਵਾ ਚੌਥ ਵੀ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹੈ। ਹਮੇਸ਼ਾ ਵਾਂਗ ਇਸ ਸਾਲ ਵੀ ਪ੍ਰਿਯੰਕਾ ਚੋਪੜਾ ਆਪਣੇ ਪਤੀ ਨਿਕ ਜੋਨਸ ਲਈ ਵਰਤ ਰੱਖੇਗੀ। ਦੇਸੀ ਕੁੜੀ ਨੇ ਆਪਣੇ ਪਤੀ ਨਾਲ ਕਰਵਾ ਚੌਥ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਉਸ ਨੇ ਸੋਸ਼ਲ ਮੀਡੀਆ 'ਤੇ ਜਸ਼ਨਾਂ ਦੀਆਂ ਝਲਕੀਆਂ ਵੀ ਸਾਂਝੀਆਂ ਕੀਤੀਆਂ ਹਨ। ਪ੍ਰਿਯੰਕਾ ਚੋਪੜਾ ਨੇ ਆਪਣੇ ਪਤੀ ਦੇ ਨਾਮ ਨਾਲ ਮਹਿੰਦੀ ਲਗਾਈ ਹੈ। ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ ਪ੍ਰਿਯੰਕਾ ਚੋਪੜਾ ਨੇ ਆਪਣੇ ਹੱਥਾਂ 'ਤੇ ਆਪਣੇ ਪਤੀ ਦੇ ਨਾਮ ਵਾਲੀ ਮਹਿੰਦੀ ਲਗਾਈ ਹੈ। ਅਦਾਕਾਰਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ 'ਤੇ ਆਪਣੀ ਮਹਿੰਦੀ ਦੀ ਇੱਕ ਵੀਡੀਓ ਅਤੇ ਫੋਟੋ ਸਾਂਝੀ ਕੀਤੀ। ਇੱਕ ਵੀਡੀਓ ਵਿੱਚ ਉਸ ਨੇ ਆਪਣੇ ਪਤੀ ਦੇ ਅਸਲੀ ਨਾਮ ਨੂੰ ਫਲਾਟ ਕੀਤਾ। ਪ੍ਰਿਯੰਕਾ ਚੋਪੜਾ ਨੇ ਹੱਥ 'ਤੇ ਉਸ ਦੇ ਪਤੀ ਦਾ ਅਸਲੀ ਨਾਂ ਨਿਕੋਲਸ ਦਾ ਲਿਖਵਾਇਆ ਹੈ। ਦੂਜੀ ਫੋਟੋ ਵਿੱਚ ਉਹ ਆਪਣੇ ਦੋਵੇਂ ਹੱਥਾਂ 'ਤੇ ਮਹਿੰਦੀ ਦਿਖਾਉਂਦੀ ਹੈ। ਪ੍ਰਿਯੰਕਾ ਚੋਪੜਾ ਤੇ ਨਿਕ ਜੋਨਸ ਦਾ ਵਿਆਹ। ਪ੍ਰਿਯੰਕਾ ਚੋਪੜਾ ਅਤੇ ਨਿਕ ਜੋਨਸ ਦਾ 2018 ਵਿੱਚ ਰਾਜਸਥਾਨ ਵਿੱਚ ਇੱਕ ਸ਼ਾਨਦਾਰ ਵਿਆਹ ਹੋਇਆ ਸੀ। ਹਾਲਾਂਕਿ ਪ੍ਰਿਯੰਕਾ ਚੋਪੜਾ ਆਪਣੇ ਵਿਆਹ ਤੋਂ ਬਾਅਦ ਆਪਣੇ ਪਤੀ ਦੇ ਨਾਲ ਲਾਸ ਏਂਜਲਸ ਵਿੱਚ ਸੈਟਲ ਹੋ ਗਈ। ਉਹ ਉੱਥੇ ਸਾਰੇ ਤਿਉਹਾਰ ਮਨਾਉਂਦੀ ਹੈ, ਜਿਸ ਵਿੱਚ ਦੀਵਾਲੀ ਅਤੇ ਕਰਵਾ ਚੌਥ ਸ਼ਾਮਲ ਹਨ। ਉਹਨਾਂ ਦੀ ਇੱਕ ਧੀ ਵੀ ਹੈ, ਜਿਸ ਦਾ ਨਾਮ ਮਾਲਤੀ ਮੇਰੀ ਚੋਪੜਾ ਜੋਨਸ ਹੈ। ਪ੍ਰਿਯੰਕਾ ਚੋਪੜਾ ਦੀ ਆਉਣ ਵਾਲੀ ਫਿਲਮ। ਪ੍ਰਿਯੰਕਾ ਚੋਪੜਾ ਸਾਲਾਂ ਬਾਅਦ ਭਾਰਤੀ ਫਿਲਮ ਇੰਡਸਟਰੀ ਵਿੱਚ ਵਾਪਸ ਆ ਰਹੀ ਹੈ। ਉਹ ਐਸ.ਐਸ. ਰਾਜਾਮੌਲੀ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਫਿਲਮ SSMBA 29 ਵਿੱਚ ਅਭਿਨੇਤਰੀ ਕਰ ਰਹੀ ਹੈ। ਫਿਲਮ ਵਿੱਚ ਉਹ ਮਹੇਸ਼ ਬਾਬੂ ਨਾਲ ਸਕਰੀਨ ਸਾਂਝੀ ਕਰੇਗੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।